ਪੰਜਾਬੀਆਂ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਦਿਲਜੀਤ ਦੋਸਾਂਝ, ਪੰਜਾਬੀ ਅਦਾਕਾਰ ਤੇ ਗਾਇਕ, MET ਗਾਲਾ 2025 ਦੇ ਵਿੱਚ ਪਰਫਾਰਮ ਕਰ ਰਹੇ ਨੇ ਤੇ ਉਹਨਾਂ ਦੀ ਲੁੱਕ ਮਹਾਰਾਜਾ ਵਾਲੀ। ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। MET ਗਾਲਾ 2025 ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਦਿਲਜੀਤ ਦੋਸਾਂਝ ਪਰਫਾਰਮ ਕਰ ਰਹੇ ਨੇ ਤੇ ਮਹਾਰਾਜਾ ਲੁੱਕ ਦੇ ਵਿੱਚ ਉਹਨਾਂ ਦੀ ਸ਼ੇਰਵਾਨੀ ਤੇ ਉਹਨਾਂ ਦੇ ਗਲ ਦੇ ਵਿੱਚ ਪਾਇਆ ਨੈਕਲਸ ਤੁਹਾਨੂੰ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਹੋਣਾਂ ਦੀ ਯਾਦ ਦਿਲਾਏਗਾ। ਤੇ ਉਸੇ ਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਕਿ ਦਿਲਜੀਤ ਦੋਸਾਂਝ ਦੀ ਬੈਕ ਸਾਈਡ ਦੀ ਡਰੈਸ ਦੇ ਉੱਪਰ ਤੁਸੀਂ ਗੁਰਮੁਖੀ ਲਿਖੀ ਹੋਈ ਦੇਖ ਸਕਦੇ ਹੋ। ਪੰਜਾਬ ਦਾ ਨਕਸ਼ਾ ਬਣਿਆ ਹੈ ਤੇ ਉਸ ਦੇ ਵਿੱਚ ਪੂਰੀ 35 ਅੱਖਰੀ ਯਾਨੀ ਕਿ ਗੁਰਮੁਖੀ ਲਿਖੀ ਹੋਈ ਦੇਖ ਸਕਦੇ ਹੋ। ਇੰਟਰਨੈਸ਼ਨਲ ਲੈਵਲ ਤੇ ਪੰਜਾਬੀ ਨੂੰ ਤੇ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਮਹਾਰਾਜਾ ਵਾਲੀ ਲੁੱਕ ਦੇ ਵਿੱਚ ਦਿਲਜੀਤ ਦੋਸਾਂਝ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਨਾਲ ਦੀ ਨਾਲ ਕਮੈਂਟ ਜ਼ਰੂਰ ਕਰਿਓ ਤੇ ਪੰਜਾਬੀਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਪੰਜਾਬੀ ਆ ਗਏ ਓਏ, ਇਸ ਗੱਲ ਨੂੰ ਪ੍ਰੂਵ ਕਰ ਦਿੱਤਾ ਹੈ ਦਿਲਜੀਤ ਦੋਸਾਂਝ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਮੈਟ ਗਾਲਾ ਵਰਗੇ ਸਮਾਰੋਹ ਦੇ ਵਿੱਚ ਇੱਕ ਪੰਜਾਬੀ ਮਹਾਰਾਜਾ ਵਾਲੀ ਲੁੱਕ ਨੂੰ ਲੈ ਕੇ ਆਣਾ, ਉਸ ਦੇ ਨਾਲ ਨਾਲ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ, ਕਿਉਂਕਿ ਤਸਵੀਰ 'ਚ ਦੇਖ ਸਕਦੇ ਹੋ ਕਿ ਜਿਹੜੇ ਡਰੈਸ ਦੀ ਬੈਕ ਸਾਈਡ ਦੇ ਉੱਪਰ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈ ਤੇ ਪੰਜਾਬ ਦੇ ਨਕਸ਼ੇ ਦੇ ਵਿੱਚ 35 ਅੱਖਰੀ ਯਾਨੀ ਕਿ ਗੁਰਮੁਖੀ ਲਿਖੀ ਹੋਈ ਹੈ। ਬਹੁਤ ਵੱਡੀ ਗੱਲ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਪੰਜਾਬੀਓ। ਪੰਜਾਬੀਆਂ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਦਿਲਜੀਤ ਦੋਸਾਂਝ, ਪੰਜਾਬੀ ਅਦਾਕਾਰ ਤੇ ਗਾਇਕ, MET ਗਾਲਾ 2025 ਦੇ ਵਿੱਚ ਪਰਫਾਰਮ ਕਰ ਰਹੇ ਨੇ ਤੇ ਉਹਨਾਂ ਦੀ ਲੁੱਕ ਮਹਾਰਾਜਾ ਵਾਲੀ। ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। MET ਗਾਲਾ 2025 ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਦਿਲਜੀਤ ਦੋਸਾਂਝ ਪਰਫਾਰਮ ਕਰ ਰਹੇ ਨੇ ਤੇ ਮਹਾਰਾਜਾ ਲੁੱਕ ਦੇ ਵਿੱਚ ਉਹਨਾਂ ਦੀ ਸ਼ੇਰਵਾਨੀ ਤੇ ਉਹਨਾਂ ਦੇ ਗਲ ਦੇ ਵਿੱਚ ਪਾਇਆ ਨੈਕਲਸ ਤੁਹਾਨੂੰ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਹੋਣਾਂ ਦੀ ਯਾਦ ਦਿਲਾਏਗਾ। ਤੇ ਉਸੇ ਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਕਿ ਦਿਲਜੀਤ ਦੋਸਾਂਝ ਦੀ ਬੈਕ ਸਾਈਡ ਦੀ ਡਰੈਸ ਦੇ ਉੱਪਰ ਤੁਸੀਂ ਗੁਰਮੁਖੀ ਲਿਖੀ ਹੋਈ ਦੇਖ ਸਕਦੇ ਹੋ। ਪੰਜਾਬ ਦਾ ਨਕਸ਼ਾ ਬਣਿਆ ਹੈ ਤੇ ਉਸ ਦੇ ਵਿੱਚ ਪੂਰੀ 35 ਅੱਖਰੀ ਯਾਨੀ ਕਿ ਗੁਰਮੁਖੀ ਲਿਖੀ ਹੋਈ ਦੇਖ ਸਕਦੇ ਹੋ। ਇੰਟਰਨੈਸ਼ਨਲ ਲੈਵਲ ਤੇ ਪੰਜਾਬੀ ਨੂੰ ਤੇ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਮਹਾਰਾਜਾ ਵਾਲੀ ਲੁੱਕ ਦੇ ਵਿੱਚ ਦਿਲਜੀਤ ਦੋਸਾਂਝ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਨਾਲ ਦੀ ਨਾਲ ਕਮੈਂਟ ਜ਼ਰੂਰ ਕਰਿਓ ਤੇ ਪੰਜਾਬੀਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਪੰਜਾਬੀ ਆ ਗਏ ਓਏ, ਇਸ ਗੱਲ ਨੂੰ ਪ੍ਰੂਵ ਕਰ ਦਿੱਤਾ ਹੈ ਦਿਲਜੀਤ ਦੋਸਾਂਝ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਮੈਟ ਗਾਲਾ ਵਰਗੇ ਸਮਾਰੋਹ ਦੇ ਵਿੱਚ ਇੱਕ ਪੰਜਾਬੀ ਮਹਾਰਾਜਾ ਵਾਲੀ ਲੁੱਕ ਨੂੰ ਲੈ ਕੇ ਆਣਾ, ਉਸ ਦੇ ਨਾਲ ਨਾਲ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ, ਕਿਉਂਕਿ ਤਸਵੀਰ 'ਚ ਦੇਖ ਸਕਦੇ ਹੋ ਕਿ ਜਿਹੜੇ ਡਰੈਸ ਦੀ ਬੈਕ ਸਾਈਡ ਦੇ ਉੱਪਰ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈ ਤੇ ਪੰਜਾਬ ਦੇ ਨਕਸ਼ੇ ਦੇ ਵਿੱਚ 35 ਅੱਖਰੀ ਯਾਨੀ ਕਿ ਗੁਰਮੁਖੀ ਲਿਖੀ ਹੋਈ ਹੈ। ਬਹੁਤ ਵੱਡੀ ਗੱਲ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਪੰਜਾਬੀਓ।